ਰਾਤ 20 ਔਰ 21 ਦੇ ਵਿਚਕਾਰ ਦਾ ਜੋ ਸਮਾਂ ਹੈ, ਉਹਦੇ ਵਿੱਚ ਗੁਰੂ ਸਾਹਿਬ ਅੱਜ ਅਨੰਦਪੁਰ ਸਾਹਿਬ ਨੂੰ ਛੱਡ ਕੇ ਸਦਾ ਲਈ ਜਾ ਰਹੇ ਨੇ। ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਪਹਿਲਾਂ ਆਥਣ ਵੇਲੇ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਅੱਜ ਆਖਰੀ ਵਾਰ ਫੇਰਾ ਪਾਇਆ ਹੈ। ਗੁਰੂ ਸਾਹਿਬ ਘੋੜੇ ਤੇ ਅਸਵਾਰ ਨੇ, ਨਾਲ ਕੁਝ ਸਿੰਘ ਨੇ। ਕਿਲ੍ਹੇ ਆਨੰਦਗੜ੍ਹ ਤੋਂ ਨਿਕਲ ਕੇ ਮਹਾਰਾਜ ਬੜੇ ਧਿਆਨ ਦੇ ਨਾਲ ਇਹਨਾਂ ਗਲੀਆਂ ਨੂੰ ਵੇਖਦੇ ਨੇ, ਕਿਉਂਕਿ ਗੁਰੂ ਸਾਹਿਬ ਨੇ ਤਕਰੀਬਨ 29 ਸਾਲ ਇੱਥੇ ਗੁਰਿਆਈ ਦੀ ਜ਼ਿੰਮੇਵਾਰੀ ਨੂੰ ਸੰਭਾਇਆ। 29 ਸਾਲ, 1 ਮਹੀਨਾ ਤੇ 5 ਦਿਨ ਗੁਰੂ ਸਾਹਿਬ ਗੁਰਿਆਈ ਪਰ ਬਿਰਾਜਮਾਨ ਰਹੇ ਨੇ। ਇੱਕ ਇੱਕ ਚੀਜ਼ ਗੁਰੂ ਸਾਹਿਬ ਨੇ ਆਪਣੇ ਹੱਥਾਂ ਦੇ ਨਾਲ ਬਣਾਈ ਹੈ, ਇੱਥੇ ਸਜਾਈ ਹੈ। ਤੁਰਦਿਆਂ ਤੁਰਦਿਆਂ ਸਾਰੇ ਹੀ ਖਾਮੋਸ਼ ਨੇ, ਚੁੱਪਚਾਪ ਹੈ। ਬੜੇ ਨੀਝ ਲਾ ਲਾ ਕੇ ਗੁਰੂ ਸਾਹਿਬ ਇੱਕ ਇੱਕ ਘਰ ਨੂੰ, ਇੱਕ ਇੱਕ ਗਲੀ ਨੂੰ ਦੇਖਦੇ ਨੇ, ਦਰਖਤਾਂ ਨੂੰ ਦੇਖਦੇ ਨੇ। ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਸੀਸ ਦਾ ਸੰਸਕਾਰ ਹੋਇਆ, ਇੱਥੇ ਗੁਰੂ ਸਾਹਿਬ ਆ ਕੇ ਘੋੜੇ ਤੋਂ ਉਤਰਦੇ ਨੇ, ਆਪਣੀ ਚੁੱਪ ਤੋੜਦੇ ਨੇ ਤੇ ਇੱਥੇ ਆ ਕੇ ਅਰਦਾਸਾਂ ਕਰਦੇ ਨੇ। ਅਰਦਾਸਾ ਸੋਧਿਆ ਜਾਂਦਾ ਹੈ ਕਿ ਸੱਚੇ ਪਾਤਸ਼ਾਹ ਜੀ, ਹੁਣ ਅਸੀਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਚੱਲੇ ਹਾਂ। ਸਿੱਖਾਂ ਦੇ ਮਨ ਦੇ ਵਿੱਚ ਬੈਰਾਗ ਹੈ, ਪਰ ਗੁਰੂ ਸਾਹਿਬ ਬੀਰ ਰਸ ਦੇ ਵਿੱਚ ਨੇ। ਇਤਿਹਾਸਕਾਰਾਂ ਨੇ ਲਿਖਿਆ ਕਿ ਗੁਰੂ ਸਾਹਿਬ ਨੇ ਇੱਥੇ ਤਿੰਨ ਵਾਰ ਪਰਿਕਰਮਾ ਕੀਤੀ ਹੈ ਔਰ ਇਸੇ ਜਗ੍ਹਾ ਦੀ ਜ਼ਿੰਮੇਵਾਰੀ ਇੱਕ ਸਾਧੂ ਸੰਤ ਹੋਏ ਨੇ ਗੁਰਬਖਸ਼ ਦਾਸ, ਉਹਨਾਂ ਨੂੰ ਆਖਿਆ ਕਿ ਸਾਡੇ ਜਾਣ ਤੋਂ ਬਾਅਦ ਇਸ ਜਗ੍ਹਾ ਦੀ ਸਾਫ਼ ਸਫਾਈ ਤੁਸੀਂ ਰੱਖਣੀ ਹੈ ਤੇ ਦੀਵਾ ਬੱਤੀ ਇੱਥੇ ਕਰਦੇ ਰਹਿਣਾ, ਕਿਉਂਕਿ ਸ਼ਹੀਦੀ ਅਸਥਾਨ ਦੇ ਉੱਤੇ ਜਿਹੜੀ ਜੋਤ ਹੈ ਇਸ ਕਰਕੇ ਜਗਾਈ ਜਾਂਦੀ ਹੈ ਕਿ ਸ਼ਹੀਦ ਦੀ ਜੋਤ ਕਦੇ ਬੁਝਦੀ ਨਹੀਂ। ਸ਼ਹੀਦੀ ਅਸਥਾਨਾਂ ਦੇ ਉੱਤੇ ਜਿਹੜਾ ਜੋਤ ਇਸ ਕਰਕੇ ਬਾਲੀ ਜਾਂਦੀ ਹੈ ਕਿ ਅੱਜ ਵੀ ਉਸ ਸ਼ਹੀਦ ਦੀ ਜੋਤ ਇੱਥੇ ਪ੍ਰਗਟ ਹੈ, ਮੌਜੂਦ ਹੈ, ਜਗ ਰਹੀ ਹੈ।
ਤੇ ਸਾਧੂ ਗੁਰਬਖਸ਼ ਦਾਸ ਜੀ ਕਹਿੰਦੇ ਨੇ, ਜੀ ਸਤ ਬਚਨ, ਜਦ ਤੱਕ ਸਰੀਰ ਦੇ ਵਿੱਚ ਸਵਾਸ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਇਸ ਅਸਥਾਨ ਦੀ ਮੈਂ ਸੇਵਾ ਕਰਦਾ ਰਹਾਂਗਾ। ਗੁਰੂ ਸਾਹਿਬ ਇਸ ਤੋਂ ਬਾਅਦ ਫਿਰ ਦੁਬਾਰਾ ਪਰਤ ਕੇ ਆਨੰਦਗੜ੍ਹ ਕਿਲ੍ਹੇ ਵਿੱਚ ਆ ਜਾਂਦੇ ਨੇ। ਹੁਣ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਦੇ ਸਨਮੁਖ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾਈ, ਕਸਮਾਂ ਖਾਧੀਆਂ ਤੇ ਔਰੰਗਜ਼ੇਬ ਨੇ ਇੱਕ ਸਢੌਰਾ ਵਾਹਿਗੁਰੂ ਸਮਾਣੇ ਤੋਂ ਸੈਯਦ ਜਿਹੜੇ ਨੇ ਨਾ, ਉਹ ਬੜੇ ਪੂਜਨੀਕ ਹੁੰਦੇ ਨੇ ਮੁਗਲਾਂ ਦੇ ਵਿੱਚ, ਉੱਚ ਜਾਤੀ ਇਹਨਾਂ ਨੂੰ ਮੰਨਿਆ ਜਾਂਦਾ ਹੈ। ਇਹਨਾਂ ਸੈਯਦਾਂ ਵਿੱਚੋਂ ਇੱਕ ਵਲੀ ਹਸਨ ਦਾ ਜਿਹੜਾ ਸੈਯਦ ਹੈ, ਉਹ ਕੁਰਾਨ ਸ਼ਰੀਫ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਪੇਸ਼ ਹੁੰਦਾ ਹੈ ਔਰ ਸੈਯਦ ਵਲੀ ਹਸਨ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਆਹ ਸਾਡੀ ਕੁਰਾਨ ਸ਼ਰੀਫ ਹੈ, ਇਹਦੇ ਆਖਰੀ ਜਿਲਦ ਦੇ ਉੱਤੇ ਕੁਝ ਲਿਖਿਆ ਹੋਇਆ ਤੁਸੀਂ ਪੜ੍ਹੋ। ਉਹਦੇ ਆਖਰੀ ਵਰਕੇ ਦੇ ਉੱਤੇ ਔਰੰਗਜ਼ੇਬ ਨੇ ਲਿਖਿਆ ਹੋਇਆ ਸੀ, ਦਰ ਤਸ਼ਰੀਫ ਗ੍ਰਾਮ ਕਾਂਗੜ ਕੁਨਦ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਨਾ ਕੁਝ ਸਮੇਂ ਲਈ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਿੱਧਰ ਕਾਂਗੜ ਜਗ੍ਹਾ ਹੈ, ਦੀਨੇ ਕਾਂਗੜ, ਮੈਂ ਆਪਣੇ ਕੰਮਕਾਰ ਮੁਕਾ ਕੇ ਤੇ ਮੈਂ ਉੱਥੇ ਤੁਹਾਨੂੰ ਆ ਕੇ ਮਿਲਾਂਗਾ ਤੇ ਆਪਸ ਵਿੱਚ ਆਪਾਂ ਗੱਲਬਾਤ ਕਰਕੇ ਆਹ ਜਿਹੜਾ ਬਹੁਤ ਸਮੇਂ ਤੋਂ ਰਾੜਾ ਚੱਲ ਰਿਹਾ ਹੈ, ਜਿਹੜੀਆਂ ਲੜਾਈਆਂ ਚੱਲ ਰਹੀਆਂ ਨੇ, ਘੇਰਾਬੰਦੀ ਹੈ, ਇਹ ਆਪਾਂ ਸਾਰਾ ਉੱਥੇ ਆ ਕੇ ਆਪਸ ਵਿੱਚ ਗੱਲਬਾਤ ਕਰਕੇ ਇਸ ਫਸਾਦ ਨੂੰ ਆਪਾਂ ਗੱਲਬਾਤ ਦੇ ਨਾਲ ਸਮਝਾ ਲਾਂਗੇ। ਗੁਰੂ ਸਾਹਿਬ ਪੜ੍ਹਦੇ ਨੇ ਤੇ ਵੇਖੋ ਮਹਾਰਾਜ ਨੇ ਗਊ ਦੀ ਵੀ ਕਦਰ ਕੀਤੀ ਹੈ ਕਿ ਗਊ ਇਹਨਾਂ ਦੀ ਮਾਂ ਹੈ ਤੇ ਦੂਜੇ ਪਾਸੇ ਇਹਨਾਂ ਦੀ ਕੁਰਾਨ ਸ਼ਰੀਫ, ਉਹਦਾ ਵੀ ਅਦਬ ਰੱਖ ਕੇ ਮਹਾਰਾਜ ਨੇ ਕਿਹਾ, ਠੀਕ ਹੈ, ਤੁਸੀਂ ਕਸਮਾਂ ਖਾਂਦੇ ਹੋ, ਮੈਨੂੰ ਐਤਬਾਰ ਹੈ। ਪਰ ਗੁਰੂ ਸਾਹਿਬ ਜਾਣੀ ਜਾਣ ਸਤਿਗੁਰੂ ਨੇ, ਉਹ ਗੁਰੂ ਹੀ ਕੀ ਜਿਹੜਾ ਕਿ ਛਲਿਆ ਜਾਵੇ, ਗੁਰੂ ਨੂੰ ਪਤਾ ਹੈ। ਗੁਰੂ ਨੇ ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਮਹਾਰਾਜ ਨੇ ਕੀ ਕੀਤਾ, ਜਿਹੜੇ ਕੀਮਤੀ ਹੀਰੇ ਸਨ, ਮੋਤੀ ਸਨ, ਜਵਾਹਰਾਤ ਸਨ, ਸਾਰਾ ਕੀਮਤੀ ਸਮਾਨ ਜਿਹੜਾ ਹੈ ਨਾ, ਉਹ ਸਤਲੁਜ ਦਰਿਆ ਦੇ ਵਿੱਚ ਸੁਟਾ ਦਿੱਤਾ।
ਜਦੋਂ ਕੀਮਤੀ ਹੀਰੇ ਮੋਤੀ ਸਤਲੁਜ ਦਰਿਆ ਦੇ ਵਿੱਚ ਸੁੱਟੇ ਗਏ ਤੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਕਿ ਸਤਲੁਜ ਦਰਿਆ ਦੇ ਵਿੱਚ ਕਿਉਂ ਸੁੱਟਦੇ ਹੋ, ਤੁਸੀਂ ਆਪਣੇ ਸਿੱਖਾਂ ਨੂੰ ਦੇ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕਿ ਮੇਰੇ ਸਿੱਖਾਂ ਨੇ ਜਿਹੜੀਆਂ ਲੜਾਈਆਂ ਜੰਗਾਂ ਲੜੀਆਂ ਨੇ ਨਾ, ਉਹ ਇਹਨਾਂ ਹੀਰੇ ਮੋਤੀਆਂ ਕਰਕੇ ਨਹੀਂ ਲੜੀਆਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਜਿਹੜਾ ਮੇਰੇ ਨਾਲ ਇਹਨਾਂ ਸਹਿਯੋਗ ਕੀਤਾ ਹੈ, ਉਹ ਇਹਨਾਂ ਹੀਰਿਆਂ ਮੋਤੀਆਂ ਕਰਕੇ ਨਹੀਂ, ਮੇਰੇ ਪਿਆਰ ਦੇ ਵਿੱਚ ਕੀਤਾ ਹੈ। ਜੇਕਰ ਮੈਂ ਹੀਰੇ ਮੋਤੀ ਇਹਨਾਂ ਨੂੰ ਦੇ ਦਿੱਤੇ ਤੇ ਇਹਨਾਂ ਦੇ ਯੋਗਦਾਨ ਨੂੰ ਮੈਂ ਘਟਾਉਣਾ ਨਹੀਂ ਚਾਹੁੰਦਾ। ਇਹ ਤੇ ਬੜੀ ਵੱਡੀ ਇਹਨਾਂ ਨੇ ਕੁਰਬਾਨੀ ਕੀਤੀ ਹੈ, ਬਹੁਤ ਵੱਡਾ ਬਲੀਦਾਨ ਹੈ ਇਹਨਾਂ ਦਾ ਕਿ ਇਹ ਜਾਨਾਂ ਹੂਲ ਕੇ ਪਿਆਰ ਦੇ ਵਿੱਚ ਇਹ ਮੇਰੇ ਨਾਲ ਰਹਿ ਕੇ ਇਹਨਾਂ ਨੇ ਲੜਾਈਆਂ ਲੜੀਆਂ ਨੇ। ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਗੁਰੂ ਸਾਹਿਬ ਨੇ ਚਾਰ ਜਿਹੜੀਆਂ ਤੋਪਾਂ ਨੇ, ਉਹਦੇ ਵਿੱਚ ਇੱਕ ਤੋਪ ਦਾ ਨਾਂ ਹੈ ਸੱਤੂ ਜੀਤ, ਇੱਕ ਦਾ ਨਾਂ ਹੈ ਬਾਘਣ, ਇੱਕ ਦਾ ਨਾਂ ਹੈ ਨਿਹੰਗਣ, ਇੱਕ ਬੱਖੋ ਤੀਕ ਕਰਕੇ ਨਾਂ ਦੀ ਤੋਪ ਸੀ। ਚਾਰ ਕੀਮਤੀ ਤੋਪਾਂ ਜਿਹੜੀਆਂ ਨੇ ਨਾ, ਉਹ ਵੀ ਗੁਰੂ ਸਾਹਿਬ ਨੇ ਡਿਸਟਰੋਏ ਕਰਾ ਦਿੱਤੀਆਂ, ਸਤਲੁਜ ਦੇ ਵਿੱਚ ਸੁਟਾ ਦਿੱਤੀਆਂ। ਹੋਰ ਵੀ ਬਹੁਤ ਸਾਰਾ ਕੀਮਤੀ ਸਮਾਨ ਸੀ। ਕਹਿੰਦੇ ਨੇ 2.5-2.5 ਲੱਖ ਦੇ ਕੀਮਤੀ ਸ਼ਮਿਆਨੇ, ਚੰਦਨ ਦੀਆਂ ਚੌਂਕੀਆਂ, ਬਹੁਤ ਕੁਝ। ਗੁਰੂ ਸਾਹਿਬ ਨੇ ਸਾਰਾ ਕੁਝ ਅੱਗ ਦੇ ਸਪੁਰਦ ਕਰ ਦਿੱਤਾ, ਅਗਨ ਭੇਟ ਕਰ ਦਿੱਤਾ। ਉਹ ਕੀਮਤੀ ਸਮਾਨ ਸੀ, ਉਹ ਵੀ ਗੁਰੂ ਸਾਹਿਬ ਨੇ ਮਿੱਟੀ ਦੇ ਵਿੱਚ ਦਬਵਾ ਦਿੱਤਾ। ਇੱਕ ਵਿਦਿਆ ਸਾਗਰ ਗ੍ਰੰਥ ਸੀ, ਗੁਰੂ ਸਾਹਿਬ ਨੇ ਉਹ ਸੰਭਾਲਿਆ। ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਮਹਾਰਾਜ ਨੇ ਆਪ ਸਤਲੁਜ ਦੇ ਵਿੱਚ ਇਹ ਜਲ ਪ੍ਰਵਾਹ ਕਰ ਦਿੱਤਾ ਸੀ। ਕੁਝ ਇਤਿਹਾਸਕਾਰ ਮੰਨਦੇ ਨੇ ਕਿ ਜਦੋਂ ਗੁਰੂ ਸਾਹਿਬ ਸਰਸਾ ਨਦੀ ਨੂੰ ਪਾਰ ਕਰ ਰਹੇ ਨੇ, ਉਸ ਵੇਲੇ ਵਿਦਿਆ ਸਾਗਰ ਗ੍ਰੰਥ ਜਿਹੜਾ ਉਹ ਸਰਸਾ ਨਦੀ ਦੇ ਭੇਟ ਚੜ੍ਹ ਗਿਆ। ਸੰਗਤ ਜੀ, ਅੱਜ ਦੇ ਦਿਨ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਕੋਈ ਵੀ ਭਾਰੀ ਸਮਾਨ ਨਹੀਂ ਚੁੱਕਣਾ, ਥੋੜ੍ਹੀ ਬਹੁਤ ਰਸਦ ਔਰ ਸਰਬ ਲੋਹ ਦੇ ਸ਼ਸਤਰ, ਜਿਨ੍ਹਾਂ ਦੀਆਂ ਧਾਰਾਂ ਤਿੱਖੀਆਂ ਹੋਣ, ਜਿਨ੍ਹਾਂ ਦੀਆਂ ਨੋਕਾਂ ਨੁਕੀਲੀਆਂ ਹੋਣ, ਜਿਨ੍ਹਾਂ ਦੇ ਨਾਲ ਸਰਬ ਲੋਹ ਦੇ ਸ਼ਸਤਰਾਂ ਨਾਲ ਵੈਰੀਆਂ ਦੇ ਕਹਿੰਦੇ ਨੇ ਛਾਤੀ ਦੇ ਵਿੱਚ ਇਹ ਅਸੀਂ ਤਲਵਾਰਾਂ ਨਾਲ ਇਹਨਾਂ ਦੀਆਂ ਛਾਤੀਆਂ ਪਾੜਨੀਆਂ ਨੇ ਤੇ ਗਾਟੇ ਲਾਹੁਣੇ ਨੇ। ਕੀਮਤੀ ਤੋਂ ਕੀਮਤੀ ਸ਼ਸਤਰ ਜਿਹੜੇ ਨੇ ਉਹ ਆਪਣੇ ਨਾਲ ਰੱਖ ਲਏ, ਭੱਥੇ ਵਿੱਚ ਤੀਰ ਪਾ ਲਏ, ਨਾਲ ਹੀ ਚੰਗੀਆਂ ਚੰਗੀਆਂ ਜਿਹੜੀਆਂ ਸ਼ਮਸ਼ੀਰਾਂ ਸਨ ਉਹ ਨਾਲ ਲਈਆਂ ਤੇ ਅੱਜ ਦੀ ਦਰਮਿਆਨੀ ਰਾਤ 20 ਤੋਂ 21 ਤਾਰਿਆਂ ਦੀ ਸੇਧ ਦੇ ਵਿੱਚ ਗੁਰੂ ਸਾਹਿਬ ਇੱਕ ਜਥਾ ਆਨੰਦਗੜ੍ਹ ਕਿਲ੍ਹੇ ਤੋਂ ਤੋਰਦੇ ਨੇ। ਉਸ ਜਥੇ ਵਿੱਚ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਤੇ ਕੁਝ ਸ਼ਸਤਰਧਾਰੀ ਸਿੱਖ ਨਾਲ ਨੇ। ਦੂਜੇ ਜਥੇ ਵਿੱਚ ਗੁਰੂ ਕੇ ਮਹੱਲ, ਭਾਈ ਮਨੀ ਸਿੰਘ ਜੀ ਔਰ ਕੁਝ ਸ਼ਸਤਰਧਾਰੀ ਸਿੱਖ ਦੂਸਰੇ ਜਥੇ ਵਿੱਚ ਗੁਰੂ ਸਾਹਿਬ ਆਨੰਦਗੜ੍ਹ ਦੇ ਕਿਲ੍ਹੇ ਤੋਂ ਜੈਕਾਰਾ ਗਜਾ ਕੇ ਇਹਨਾਂ ਨੂੰ ਰਵਾਨਾ ਕਰਦੇ ਨੇ। ਹੁਣ ਗੁਰੂ ਸਾਹਿਬ ਦੇ ਪਰਿਵਾਰ ਦਾ ਵਹੀਰ ਤੁਰਿਆ ਜਾ ਰਿਹਾ ਹੈ। ਤੀਜੇ ਵਿੱਚ ਗੁਰੂ ਸਾਹਿਬ ਨੇ ਕੁਝ ਜਿਹੜੀਆਂ ਬਜ਼ੁਰਗ ਮਾਈਆਂ ਸਨ, ਬਜ਼ੁਰਗ ਸਨ, ਬੱਚੇ ਸਨ, ਉਹਨਾਂ ਦਾ ਜਥਾ ਬਣਾ ਕੇ ਤੀਸਰਾ ਜਥਾ ਰਵਾਨਾ ਕੀਤਾ। ਚੌਥਾ ਜਥਾ ਉਹ ਬਣਾਇਆ ਜਿਹੜੇ ਸਿੰਘ ਬਹੁਤ ਕਮਜ਼ੋਰ ਹੋ ਗਏ ਸਨ, ਜਿਹੜੇ ਫੱਟੜ ਸਨ, ਜਿਹੜੇ ਕਿ ਲੜ ਨਹੀਂ ਸੀ ਸਕਦੇ। ਚੌਥਾ ਜਥਾ ਮਹਾਰਾਜ ਨੇ ਤੋਰਿਆ। ਪੰਜਵੇਂ ਜਥੇ ਵਿੱਚ ਗੁਰੂ ਸਾਹਿਬ ਆਪ ਨੇ, ਸੱਜੇ ਪਾਸੇ ਭਾਈ ਦਇਆ ਸਿੰਘ ਜੀ, ਭਾਈ ਆਲਮ ਸਿੰਘ ਜੀ ਨਚਣਾ, ਔਰ ਇਹਨਾਂ ਤੋਂ ਅੱਗੇ ਭਾਈ ਉਦੇ ਸਿੰਘ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸੈਨਾ ਦੇ ਕਮਾਂਡਰ ਨੇ। ਇਸ ਜਥੇ ਵਿੱਚ ਗੁਰੂ ਸਾਹਿਬ ਨੇ ਔਰ ਇਹਨਾਂ ਤੋਂ ਪਿੱਛੇ ਜਥੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਨਾਲ ਦੇ 94 ਸ਼ਸਤਰਧਾਰੀ ਸਿੱਖ। ਇਹ ਪੂਰਾ ਵਹੀਰ ਜਿਹੜਾ ਹੈ, ਅੱਜ ਦੀ ਦਰਮਿਆਨੀ ਰਾਤ ਆਨੰਦਗੜ੍ਹ ਕਿਲ੍ਹੇ ਨੂੰ ਛੱਡ ਕੇ ਸਦਾ ਲਈ ਜਾ ਰਹੇ ਨੇ। ਸਭ ਤੋਂ ਪਿੱਛੇ ਦੇ ਕਾਫਲੇ ਵਿੱਚ ਬਾਬਾ ਅਜੀਤ ਸਿੰਘ ਮੁੜ ਮੁੜ ਕੇ ਅਨੰਦਪੁਰ ਸਾਹਿਬ ਨੂੰ ਵੇਖਦੇ ਨੇ। ਵੇਖੋ, ਕਿਸੇ ਘਰ ਵਿੱਚ ਤੁਸੀਂ 5 ਸਾਲ ਰਹੋ, 10 ਸਾਲ ਰਹੋ ਤੇ ਉਹ ਘਰ ਬੜਾ ਯਾਦ ਆਉਂਦਾ ਹੈ। ਤੇ ਬਾਬਾ ਅਜੀਤ ਸਿੰਘ ਜਦੋਂ ਮੁੜ ਮੁੜ ਕੇ ਦੇਖਦੇ ਨੇ ਤੇ ਬਾਬਾ ਜੁਝਾਰ ਸਿੰਘ ਜੀ ਪੁੱਛਦੇ ਨੇ ਕਿ ਵੀਰਾ, ਆ ਪਰਤ ਪਰਤ ਕੇ ਤੁਸੀਂ ਅਨੰਦਪੁਰ ਸਾਹਿਬ ਨੂੰ ਵੇਖਦੇ ਹੋ? ਤੇ ਬਾਬਾ ਅਜੀਤ ਸਿੰਘ ਕਹਿਣ ਲੱਗੇ, ਇਸ ਅਨੰਦਪੁਰ ਦੇ ਵਿੱਚ ਮੈਂ 17 ਸਾਲ ਖੇਡਿਆ। ਇਸ ਅਨੰਦਪੁਰ ਸਾਹਿਬ ਦੀ ਗੋਦ ਦੇ ਵਿੱਚ ਮੈਂ 17 ਸਾਲ ਖੇਡਿਆ। ਇਸ ਅਨੰਦਪੁਰ ਸਾਹਿਬ ਨੇ ਬੜਾ ਆਨੰਦ ਦਿੱਤਾ ਹੈ, ਬੜਾ ਆਨੰਦ ਦਿੱਤਾ ਹੈ। ਪਤਾ ਹੈ ਅਨੰਦਪੁਰ ਸਾਹਿਬ ਨੇ ਸਾਨੂੰ ਕੀ ਕੀ ਦਿੱਤਾ ਹੈ? ਅਨੰਦਪੁਰ ਸਾਹਿਬ ਨੇ ਸਾਨੂੰ ਪੰਜ ਪਿਆਰੇ ਦਿੱਤੇ ਨੇ। ਅਨੰਦਪੁਰ ਸਾਹਿਬ ਨੇ ਸਾਨੂੰ ਪੰਜ ਬਾਣੀਆਂ ਦਿੱਤੀਆਂ ਨੇ। ਅਨੰਦਪੁਰ ਸਾਹਿਬ ਨੇ ਚਾਰ ਸਾਹਿਬਜ਼ਾਦੇ ਦਿੱਤੇ ਨੇ। ਅਨੰਦਪੁਰ ਸਾਹਿਬ ਨੇ ਸਾਨੂੰ 40 ਮੁਕਤੇ ਦਿੱਤੇ ਨੇ। ਅਨੰਦਪੁਰ ਸਾਹਿਬ ਨੇ ਬੜਾ ਕੁਝ ਦਿੱਤਾ ਹੈ। ਤੇ ਬਾਬਾ ਜੁਝਾਰ ਸਿੰਘ ਜੀ ਕਹਿਣ ਲੱਗੇ, ਵੀਰਾ, ਅਨੰਦਪੁਰ ਸਾਹਿਬ ਦੇ ਵਿੱਚ ਆਨੰਦ ਤਾਂ ਸੀ ਕਿ ਉੱਥੇ ਗੁਰੂ ਹੈ। ਜਿੱਥੇ ਗੁਰੂ ਹੋਏਗਾ, ਉੱਥੇ ਆਨੰਦ ਆਪੇ ਹੀ ਹੋਏਗਾ। ਆਪਾਂ ਇੱਕ ਬਚਨ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਮੈਂ ਆਨੰਦ ਕਿਹਦੇ ਵਿੱਚੋਂ ਲੱਭਦਾ? ਮੈਂ ਰੋਟੀਆਂ ਚੋਂ ਲੱਭਦਾ, ਮੈਂ ਕੱਪੜਿਆਂ ਚੋਂ ਲੱਭਦਾ, ਮੈਂ ਘਰ ਦੇ ਵਿੱਚੋਂ ਆਨੰਦ ਲੱਭਦਾ। ਪਰ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਆਨੰਦ ਤਾਂ ਸਤਿਗੁਰੂ ਵਿੱਚੋਂ ਮਿਲਣਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਬਾਬਾ ਜੁਝਾਰ ਸਿੰਘ ਜੀ ਕਹਿਣ ਲੱਗੇ, ਵੀਰਾ ਕੋਈ ਗੱਲ ਨਹੀਂ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੋਣਗੇ ਆਨੰਦ ਉੱਥੇ ਹੀ ਹੋ ਜਾਏਗਾ। ਤੇ ਗੁਰੂ ਸਾਹਿਬ ਦਾ ਇਹ ਜਿਹੜਾ ਪਰਿਵਾਰ ਦਾ ਵਹੀਰ ਹੈ, ਇਹ ਜਿਹੜਾ ਕਾਫਲਾ ਹੈ, ਉਹ ਗੋਬਿੰਦ ਦੇ ਮਾਰਗ ਤੇ ਤੁਰਿਆ ਜਾ ਰਿਹਾ ਹੈ। ਔਰ ਤੁਰਦਿਆਂ ਤੁਰਦਿਆਂ ਕੀਰਤਪੁਰ ਸਾਹਿਬ ਪਹੁੰਚਦੇ ਨੇ। ਇੱਥੇ ਵੀ ਗੁਰੂ ਕੇ ਅਸਥਾਨ ਬਣੇ ਹੋਏ ਨੇ। ਗੁਰੂ ਸਾਹਿਬ ਨਮਸਕਾਰ ਕਰਦੇ ਨੇ। ਗੁਰੂ ਸਾਹਿਬ ਦੇ ਜਿਹੜੇ ਤਾਏ ਦੇ ਪੁੱਤਰ ਨੇ, ਉਹਨਾਂ ਵਿੱਚੋਂ ਗੁਲਾਬ ਰਾਏ ਉਸ ਵੇਲੇ ਉੱਥੇ ਆਉਂਦੇ ਨੇ ਤੇ ਗੁਰੂ ਸਾਹਿਬ ਇਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਭੇਜਦੇ ਨੇ। ਉਸ ਹੁਕਮਨਾਮੇ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਸੀਂ ਰਾਜਾ ਸਿਰਮੌਰ ਦੇ ਕੋਲ ਜਾਓ ਤੇ ਰਾਜਾ ਸਿਰਮੌਰ ਨੂੰ ਗੁਰੂ ਸਾਹਿਬ ਨੇ ਪੱਤਰ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਮੇਰੇ ਭਰਾ ਨੇ, ਇਹਨਾਂ ਦੀ ਮਦਦ ਕੀਤੀ ਜਾਵੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋਤੀ ਜੋਤ ਸਮਾ ਜਾਂਦੇ ਨੇ, ਇਹ ਅਕਿਰਤ ਘਣ ਗੁਲਾਬ ਰਾਏ ਅਨੰਦਪੁਰ ਸਾਹਿਬ ਆ ਕੇ ਗੁਰਗੱਦੀ ਦੇ ਉੱਤੇ ਬਿਰਾਜਮਾਨ ਹੋ ਜਾਂਦਾ ਹੈ। ਗੁਰੂ ਸਾਹਿਬ ਵਾਂਗ ਕਲਗੀ ਲਾਉਣ ਲੱਗ ਜਾਂਦਾ ਹੈ, ਕਿਉਂਕਿ ਸੋਢੀ ਕੁਲ ਵਿੱਚੋਂ ਸਨ ਤੇ ਸੰਗਤਾਂ ਇਹਨਾਂ ਨੂੰ ਵੀ ਮੱਥਾ ਟੇਕਣ ਲੱਗ ਪਈਆਂ ਤੇ ਇਹਨਾਂ ਹੰਕਾਰਿਆ ਗਿਆ। ਇਹਨੇ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਣੀ ਸ਼ੁਰੂ ਕਰ ਦਿੱਤੀ, ਆਪਣੇ ਆਪ ਨੂੰ ਗੁਰੂ ਅਖਵਾਉਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਕਹਿੰਦੇ ਨੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ ਹੈ, ਉੱਥੇ ਜਾ ਕੇ ਇਹ ਪਾਲਕੀ ਦੇ ਉੱਤੇ ਬੈਠ ਗਿਆ ਜਾ ਕੇ। ਤੇ ਜਿਨ੍ਹਾਂ ਨੂੰ ਸੇਵਾ ਦਿੱਤੀ ਸੀ ਬਾਬਾ ਗੁਰਬਖਸ਼ ਦਾਸ ਜੀ ਨੂੰ, ਉਹਨਾਂ ਨੇ ਕਿਹਾ ਕਿ ਇਹ ਤਾਂ ਅਸਥਾਨ ਗੁਰੂ ਸਾਹਿਬ ਦਾ ਹੈ ਤੇ ਤੁਸੀਂ ਕਿਉਂ ਬੈਠੇ ਹੋ? ਉਸ ਵੇਲੇ ਕਹਿੰਦੇ ਨੇ ਗੁਲਾਬ ਰਾਏ ਨੇ, ਕਈਆਂ ਨੇ ਇਹਦਾ ਨਾਮ ਗੁਲਾਬ ਸਿੰਘ ਵੀ ਲਿਖਿਆ, ਇਹਨਾਂ ਨੇ ਧੱਕੇ ਮਾਰ ਮਾਰ ਕੇ ਉਸ ਸਾਧੂ ਨੂੰ ਅਨੰਦਪੁਰ ਸਾਹਿਬ ਤੋਂ ਕੱਢ ਦਿੱਤਾ। ਪਰ ਉਹ ਜਾਂਦਿਆਂ ਜਾਂਦਿਆਂ ਇੱਕ ਸਰਾਪ ਦੇ ਗਿਆ, ਕਹਿੰਦੇ ਤੁਹਾਡੀ ਔਲਾਦ, ਤੁਹਾਡੀ ਬੰਸ ਉਜੜ ਜਾਏਗੀ। ਕਹਿੰਦੇ ਨੇ ਗੁਲਾਬ ਰਾਏ ਦੇ ਇੱਕ ਇੱਕ ਕਰਕੇ ਪੁੱਤਰ ਮਰਦੇ ਗਏ। ਅਖੀਰ ਤੇ ਇਹਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ। ਕੀਰਤਪੁਰ ਸਾਹਿਬ ਜਾ ਕੇ ਫਿਰ ਇਹ ਵੀ ਅਕਾਲ ਚਲਾਣਾ ਕਰ ਜਾਂਦਾ ਹੈ। ਸੋ ਸੰਗਤ ਜੀ, ਅੱਜ ਦਾ ਇਹ ਇਤਿਹਾਸ ਜਿਹੜਾ ਹੈ, ਗੁਰੂ ਸਾਹਿਬ ਅਨੰਦਪੁਰ ਸਾਹਿਬ ਨੂੰ ਛੱਡਦੇ ਨੇ ਤੇ ਅੱਜ ਦੀ ਰਾਤ ਸਫ਼ਰ ਕਰਦਿਆਂ ਹੋਇਆਂ ਸਰਸਾ ਨਦੀ ਦੇ ਕੋਲ ਪਹੁੰਚਣਗੇ। ਕੱਲ੍ਹ ਦੇ ਦਿਨ ਆਪਾਂ ਸਰਸਾ ਨਦੀ ਦੇ ਉੱਤੇ ਜੋ ਕਹਿਰ ਢਾਇਆ ਜਾਂਦਾ ਹੈ ਮੁਗਲਾਂ ਵੱਲੋਂ, ਤੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਉਹ ਖੇਰੂ ਖੇਰੂ ਹੋ ਜਾਂਦਾ ਹੈ, ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇਹਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਕਰਾਂਗੇ ਜੀ। ਭੁੱਲ ਗਲਤੀਆਂ ਦੀ ਮੁਆਫੀ, ਦਿਲ ਦੀ ਗਹਿਰਾਈ ਚੋਂ ਅਸੀਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੇ ਆਪ ਜੀ ਦੱਸਿਆ ਕਿ ਅੱਜ ਤੋਂ ਜਿਹੜਾ ਸਫਰ ਸ਼ਹਾਦਤ ਦਾ ਹਫ਼ਤਾ ਹੈਗਾ, ਉਹ ਅੱਜ ਤੋਂ ਸ਼ੁਰੂ ਹੋ ਜਾਂਦਾ ਹੈ। ਉਸ 'ਚ ਕਿਸ ਤਰ੍ਹਾਂ ਗੁਰੂ ਜੀ ਆਪਣਾ ਅਨੰਦਪੁਰ ਸਾਹਿਬ ਕਿਲ੍ਹਾ ਛੱਡਦੇ ਨੇ, ਉਹ ਸਭ ਆਪ ਨੇ ਭਾਈ ਸਾਹਿਬ ਜੀ ਕੋਲੋਂ ਸਰਵਣ ਕੀਤਾ। ਇਹ ਇਸੀ ਹਫ਼ਤੇ ਅੰਦਰ ਹੀ ਸਾਡੇ ਜਿਹੜੇ ਕੱਲ੍ਹ ਤੋਂ ਜਿਹੜਾ ਚੱਲਣਾ ਹੈ ਕਿ ਕਹਿੰਦੇ ਸਰਸਾ ਨਦੀ ਤੇ ਵਿਛੋੜਾ ਹੁੰਦਾ ਹੈ, ਉਹਦੇ ਬਾਅਦ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਏਗੀ, ਉਹਦੇ ਬਾਅਦ ਚਮਕੌਰ ਗੜ੍ਹੀ 'ਚ ਬਾਕੀ ਸਿੰਘਾਂ ਦੀ ਸ਼ਹਾਦਤ ਹੋਏਗੀ ਅਗਲੇ ਦਿਨ। ਫਿਰ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਆਏਗੀ 22 ਤਰੀਕ, 22 ਜਿਹੜਾ ਦਸੰਬਰ ਹੋਏਗਾ, ਜਦੋਂ 13 ਪੋਹ ਨੂੰ ਪਏਗੀ ਤੇ 14 ਪੋਹ ਨੂੰ ਮਾਤਾ ਜੀ ਦਾ ਸੰਸਕਾਰ ਤੇ ਛੋਟੇ ਸਾਹਿਬ ਦਾ ਸੰਸਕਾਰ ਹੋਣਾ। ਇਹ ਪਾਵਨ ਹਫ਼ਤਾ ਹਰ ਸਾਲ ਜਦੋਂ ਵੀ ਆਉਂਦਾ ਹੈ, ਸਿੱਖ ਸੰਗਤਾਂ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਮਨਾਉਂਦੀਆਂ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸੀ ਇਸ ਹਫ਼ਤੇ 'ਚ ਸਾਰੇ ਸਫਰ ਸ਼ਹਾਦਤ ਦੇ ਹਫ਼ਤੇ 'ਚ ਤੁਸੀਂ ਸਾਰੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਦੇ ਹੋ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਕਿ ਜਿਹੜੇ ਕਿ ਇਸ ਇਤਿਹਾਸ ਬਾਰੇ ਜਾਣ ਸਕਣ। ਅਗਰ ਉਹ ਨਹੀਂ ਆ ਪਾਉਂਦੇ ਤਾਂ ਘੱਟ ਤੋਂ ਘੱਟ ਘਰ ਜਾ ਕੇ ਆਪਣੇ ਬੱਚਿਆਂ ਨੂੰ, ਛੋਟਿਆਂ ਨੂੰ ਇਹ ਆਪਣਾ ਸਫਰ ਸ਼ਹਾਦਤ ਦਾ ਜਿਹੜਾ ਰੋਜ਼ ਦਾ ਜਿਹੜਾ ਤੁਹਾਡਾ ਭਾਈ ਸਾਹਿਬ ਜੀ ਕਥਾ ਕਰਨਗੇ, ਉਹ ਕਥਾ ਘਰ ਜਾ ਕੇ ਬੱਚੇ ਜ਼ਰੂਰ ਸੁਣਾਇਆ ਕਰੋ ਜੀ, ਜਿਹਦੇ ਨਾਲ ਕਿ ਬੱਚੇ ਵੀ ਇਸ ਪਾਸੇ ਲੱਗਣ, ਸਿੱਖੀ ਪਾਸੇ ਤੁਰਨ ਤੇ ਗੁਰਮਤਿ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰ ਸਕਣ। ਇਸੇ ਪ੍ਰੋਗਰਾਮ ਮੁੱਖ ਰੱਖਦੇ ਹੋਏ ਅਸੀਂ ਦੋ ਪ੍ਰੋਗਰਾਮ ਰੱਖੇ ਜੀ। ਇੱਕ 8 ਤੋਂ 22 ਦਸੰਬਰ ਨੂੰ, 22 ਦਸੰਬਰ ਸ਼ਾਮ ਨੂੰ, ਜਿਸ 'ਚ ਸ਼ਾਮ ਨੂੰ 6:30 ਵਜੇ ਤੋਂ ਲੈ ਕੇ 9:15 ਤੱਕ ਪ੍ਰੋਗਰਾਮ ਹੋਣਗੇ। 6:30 ਵਜੇ ਤੋਂ 7 ਵਜੇ ਤੱਕ ਪਾਠ ਸ੍ਰੀ ਰਹਿਰਾਸ ਸਾਹਿਬ ਜੀ ਤੇ 7 ਵਜੇ ਕੀਰਤਨ ਹਜ਼ੂਰੀ ਰਾਗੀ ਜੱਥਾ ਜੀ ਕਰਨਗੇ। ਤੇ 8 ਤੋਂ 9:15 ਤੱਕ ਢਾਡੀ ਜੱਥਾ ਭਾਈ ਅਮਰਿੰਦਰ ਸਿੰਘ ਜੀ ਤਾਲਬ। ਢਾਡੀ ਜੱਥਾ ਦਾ ਪ੍ਰੋਗਰਾਮ 8 ਵਜੇ ਤੋਂ 9:15 ਵਜੇ ਤੱਕ ਢਾਡੀ ਜੱਥਾ ਭਾਈ ਅਮਰਿੰਦਰ ਸਿੰਘ ਜੀ ਤਾਲਬ ਜੀ, ਜਿਹੜੇ ਗੁਰਦੁਆਰਾ ਸਿੰਘ ਗੰਜ ਸਾਹਿਬ ਵਾਲੇ ਹੈਗੇ ਨੇ, ਉਹ ਸੰਗਤਾਂ ਨੂੰ ਢਾਡੀ ਵਾਰਾਂ ਨਾਲ ਨਿਹਾਲ ਕਰਨਗੇ। ਉਸ ਤੋਂ ਉਪਰੰਤ 13 ਪੋਹ 27 ਦਸੰਬਰ 2000।